Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਆਏ ਦਿਨ ਰਿਸ਼ਤਿਆਂ ਵਿੱਚ ਤਰੇੜਾਂ ਪੈਂਦੀਆਂ ਜਾ ਰਹੀਆਂ ਹਨ, ਜਿਸ ਦੇ ਤਹਿਤ ਨਾਭਾ ਬਲਾਕ ਦੇ ਪਿੰਡ ਮਾਡਲ ਟਾਊਨ ਵਿਖੇ ਬਲਵਿੰਦਰ ਸਿੰਘ ਉਰਫ ਕਾਲਾ ਵੱਲੋਂ ਸਹੁਰਿਆਂ ਤੋਂ ਤੰਗ ਆ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਜਦੋਂ ਬਲਵਿੰਦਰ ਸਿੰਘ ਕਾਲਾ ਆਪਣੀ ਸੱਸ ਜੋ ਸੰਸਕਾਰ ਤੇ ਪਹੁੰਚਿਆ ਤਾਂ ਘਰਵਾਲੀ ਦੇ ਮਾਮੇ ਦੇ ਮੁੰਡੇ ਵੱਲੋਂ ਉਸ ਨਾਲ ਬਦਸਲੂਕੀ ਕੀਤੀ ਗਈ। ਬੇਇੱਜ਼ਤੀ ਨਾ ਸਹਿਣ ਦੇ ਕਾਰਨ ਬਲਵਿੰਦਰ ਸਿੰਘ ਕਾਲਾ ਵੱਲੋਂ ਦਵਾਈ ਪੀ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਕਰ ਲਈ ਗਈ ਹੈ। ਪੁਲਿਸ ਵੱਲੋਂ ਦੋਸ਼ੀ ਖਿਲਾਫ ਮੁਕੱਦਮਾ ਦਰਜ ਕਰ ਅਗਲੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਬਲਵਿੰਦਰ ਸਿੰਘ ਕਾਲਾ ਵੱਲੋਂ ਇੱਕ ਸੈਡ ਨੋਟ ਵੀ ਬਰਾਮਦ ਹੋਇਆ ਹੈ, ਜਿਸ ਵਿੱਚ ਉਹਨਾਂ ਵੱਲੋਂ ਲੜਕੀ ਦੇ ਮਾਮਾ ਜੀ ਦੇ ਲੜਕਾ ਵਿਰੁੱਧ ਬੇਇੱਜ਼ਤੀ ਕਰਨ ਦੇ ਆਰੋਪ ਲਗਾਏ ਗਏ ਹਨ। ਨਾਭਾ ਤੋਂ ਬਿਊਰੋ ਰਿਪੋਰਟ।
ਇਹ ਸੁਸਾਈਡ ਜੀ, ਮਤਲਬ ਇਹਨਾਂ ਸਹੁਰਿਆਂ ਵੱਲੋਂ ਇਹਨੂੰ ਡਿਪਰੈਸਡ ਕੀਤਾ ਜਾਂਦਾ ਸੀ। ਮਤਲਬ ਇਹ ਇਹਦੇ ਸੱਸ ਦਾ, ਮਤਲਬ ਜਦੋਂ ਦਾਹ 'ਤੇ ਗਿਆ ਇਹ, ਇਹਨੂੰ ਪਹਿਲਾਂ ਉਹਦੇ ਇੱਕ ਦਿਨ ਪਹਿਲਾਂ ਕਹਿੰਦੇ ਫੋਨ ਕਰਿਆ, ਇਹ ਕਹਿੰਦਾ ਮੈਨੂੰ ਫੋਨ ਕੁਛ ਕਿਸੇ ਨੇ ਕਰਿਆ ਨਹੀਂ ਹੈਗਾ। ਇਹ ਫਿਰ ਅਗਲੇ ਦਿਨ ਇਹਨੂੰ ਫੜ, ਮਤਲਬ ਜਦੋਂ ਉੱਥੇ ਗਿਆ, ਇਹਨੂੰ ਮੰਨ ਲਓ ਹੱਥੋਂ ਪਾਈ ਇਹਦੇ ਨਾਲ ਹੋਈ ਆ ਬਹੁਤ ਜ਼ਿਆਦਾ ਗਲਤ ਤਰੀਕੇ ਨਾਲ ਇਹਨੂੰ ਗਾਲਾਂ ਗੂਲਾਂ ਕੱਢੀਆਂ ਗਈਆਂ ਵੀ ਤੂੰ ਰਾਤ ਦਾ ਪਹੁੰਚਿਆ ਨਹੀਂ। ਇਹ ਕਹਿੰਦਾ ਮੈਨੂੰ ਕਿਸੇ ਨੇ ਦੱਸਿਆ ਨਹੀਂ ਹੈਗਾ ਰਾਤ ਦਾ। ਅਤੇ ਭੋਗ 'ਤੇ ਵੀ ਇਹਦੇ ਨਾਲ ਦੁਰਵਿਵਹਾਰ ਹੋਇਆ ਉੱਥੇ। ਉਹ ਇਹਦਾ ਸਹੁਰੇ ਵੱਲੋਂ, ਇਹਦੇ ਮਾਮੇ ਦੇ ਮੁੰਡਿਆਂ ਵੱਲੋਂ ਅਤੇ ਇਹਦੀ ਘਰ ਵਾਲੀ ਵੱਲੋਂ ਇਹਨੂੰ ਬਹੁਤ ਜ਼ਿਆਦਾ ਮਤਲਬ ਟੌਰਚਰ ਕੀਤਾ ਜਾਂਦਾ ਸੀ ਮੈਂਟਲੀ ਤੌਰ 'ਤੇ, ਜਿਹਦੇ ਕਰਕੇ ਸੁਸਾਈਡ ਇਹਨੇ ਕੀਤਾ।
ਵਿੱਚ ਜੀ ਮਤਲਬ ਇੱਕ ਤਾਂ ਵੀਰੀ ਦਾ ਨਾਂ ਦੱਸਿਆ ਗਿਆ ਜੀ, ਇਹਦੇ ਮਾਮਾ ਜੀ ਦਾ ਮੁੰਡਾ ਤੀ ਜੀ। ਅਸੀਂ ਪਹਿਲਾਂ ਵੀ ਸੁਣਿਆ ਜੀ, ਮਾਮਾ ਜੀ ਸਾਨੂੰ ਦੱਸਦੇ ਹੁੰਦੇ ਤੇ ਵੀ ਜ਼ਿਆਦਾ ਉਹੀ ਉਹ ਕਰਦਾ ਜੀ, ਪੰਜੋਲੀ ਪਿੰਡ ਦਾ ਜੀ ਉਹ। ਮਤਲਬ ਕਿ ਹਾਂ ਜੀ, ਉਹ ਮਤਲਬ ਜ਼ਿਆਦਾ ਜਦ ਵੀ ਜਾਂਦਾ ਸੀ ਇਹਦੇ ਨੂੰ ਟੌਰਚਰ ਕਰਦੇ। ਇਹਨੇ ਮੈਨੂੰ ਪਹਿਲਾਂ ਸਾਨੂੰ ਕੋਈ ਦੱਸਿਆ ਨਹੀਂ, ਜਦੋਂ ਸਾਨੂੰ ਦੱਸਿਆ ਜੀ, ਅਸੀਂ ਫਿਰ ਉਹਦੀ ਮਤਲਬ ਪਤਾ ਕਰਿਆ ਜੀ ਵੀ ਇੱਥੇ ਦਾ ਜੀ, ਮਤਲਬ ਵੇਟਰਾਂ ਦਾ ਠੇਕੇਦਾਰ ਆ ਜੀ ਉਹ ਬੰਦਾ ਕੋਈ, ਤੇ ਤਾਂ ਕਰਕੇ ਉਹਨਾਂ ਦੀ ਵਜ੍ਹਾ ਨਾਲ ਮੇਰੇ ਮਾਮਾ ਦੀ ਡੈਥ ਹੋਈ ਹੈ ਜੀ। ਆਏ ਤੇ ਜੀ ਬੱਚਿਆਂ ਦੇ ਅੱਖਾਂ 'ਚੋਂ ਹੰਝੂ ਨਹੀਂ ਆਏ, ਕਿਉਂਕਿ ਬੱਚਿਆਂ ਨੂੰ ਜਦੋਂ ਪਤਾ ਹੀ ਨਹੀਂ ਮੇਰਾ ਬਾਪ ਕੌਣ ਹੈ ਜੀ। ਜਦੋਂ ਬੱਚਿਆਂ ਨੂੰ ਸਰ ਪਤਾ ਹੋਊਗਾ ਵੀ ਮੇਰਾ ਬਾਪ ਇਹ ਆ, ਬੇਟਾ ਹੁਣ 8 ਸਾਲ ਦਾ ਜੀ, 8 ਸਾਲ ਦਾ ਛੋਟਾ ਬੱਚਾ ਨਹੀਂ ਹੁੰਦਾ ਜੀ, ਉਹਨੂੰ ਮਤਲਬ ਸਾਰਾ ਕੁਝ ਪਤਾ ਜੀ। ਜਿਹੜਾ ਕੁਛ ਉਹਨਾਂ ਨੂੰ ਸਿਖਾਇਆ ਉਹ ਕੁਛ ਉਹਨਾਂ ਨੇ ਆ ਕੇ ਉਰੇ ਬੱਚਿਆਂ ਨੇ ਕਰਿਆ। ਬੱਚਿਆਂ ਦਾ ਕੋਈ ਕਸੂਰ ਨਹੀਂ ਹੈਗਾ ਜੀ। ਮਤਲਬ ਇਹ ਇੱਕ ਤਾਂ ਸਹੁਰਾ ਸਾਹਿਬ ਤੇ ਇਹਨਾਂ ਦੇ, ਇੱਕ ਇਹਨਾਂ ਦੀ ਸੱਸ ਦੀ ਡੈਥ ਹੋ ਗਈ ਤੀ ਜੀ। ਮਤਲਬ ਇਹਨਾਂ ਨੇ ਬਹੁਤ ਪਰੇਸ਼ਾਨ ਕਰਿਆ ਹੋਇਆ ਸੀ। ਜੀ ਨੂੰ ਫੋਨ ਕਰਿਆ ਮਾਮਾ ਜੀ ਨੇ ਵੀ ਮੈਂ ਉਹਨਾਂ ਕਰਕੇ ਦਵਾਈ ਪੀ ਲਈ, ਬਹੁਤ ਦੁਖੀ ਤੇ ਜੀ। ਮਤਲਬ ਮੇਰੇ ਮਾਮਾ ਜੀ ਤੇ ਇੱਕ ਜੀ ਮਡੌੜ ਤੋਂ ਉਹਨਾਂ ਨੂੰ ਉਹਨਾਂ ਨੇ ਮਿਲੇ ਉੱਥੇ ਰੋਟੀ ਦੇ ਬਲਾਂ ਤੇ, ਉਹਨਾਂ ਨੇ ਉਹਨਾਂ ਨੂੰ ਦੱਸਿਆ ਵੀ ਮੈਂ ਬਹੁਤ ਦੁਖੀ ਹਾਂ। ਮੰਗ ਸਾਡੀ ਪ੍ਰਸ਼ਾਸਨ ਤੋਂ ਇਹ ਹੈ ਜੀ, ਸਾਨੂੰ ਇਨਸਾਫ ਚਾਹੀਦਾ ਜੀ। ਹੁਣ ਤੁਸੀਂ ਮੰਨ ਕੇ ਚੱਲੋ ਸਰ, ਇੱਕ ਵਾਰ ਵੀ ਨਹੀਂ ਜਨਾਨੀ ਆਈ ਜੀ, ਨਾ ਤਾਂ ਹਸਪੀਟਲ 'ਚ ਆਈ ਆ। ਜਦੋਂ ਮਤਲਬ ਬੰਦੇ ਦਾ ਘਰ ਵਾਲਾ ਪਿਆ ਹੋਵੇ ਹਸਪੀਟਲ 'ਚ, ਡੈਥ ਹੋਈ ਪਈ ਆ ਜੀ, ਫੇਰ ਵੀ ਨਹੀਂ ਪਹੁੰਚੇ ਹੈਗੇ ਜੀ। ਹੁਣ ਪਤਾ ਜੀ ਵੀ ਉੱਥੇ ਡੈਥ ਆ ਜੀ, ਕੱਲ੍ਹ ਵੀ ਸਵੇਰ ਦਾ ਪਤਾ ਸੀ ਜੀ, ਬੰਦਾ ਮੁਰਦਘਾਟ ਦੇ ਵਿੱਚ ਤਾਂ ਪਹੁੰਚ ਸਕਦਾ ਜੀ, ਮੁਰਦਘਾਟ 'ਚ ਵੀ ਨਹੀਂ ਪਹੁੰਚੇ ਹੈਗੇ ਜੀ। ਮੇਨ ਸਵਾਲ ਤਾਂ ਸਾਡਾ ਹੈ ਜੀ।
ਸਾਡਾ ਪਰਾਗਾ ਸਿੰਘ, ਪਿੰਡ ਲਵਾਣਾ, ਮਾਡਲ ਟਾਊਨ ਦਾ ਸੀਗਾ। ਇਹ ਸਰਾਣਾ ਪਿੰਡ ਮੂਲੇਪੁਰ ਥਾਣੇ 'ਚ ਪੈਂਦਾ, ਉੱਥੇ ਵਿਆਹਿਆ ਹੋਇਆ ਸੀਗਾ। ਇਹਦੀ ਸੱਸ ਦੀ ਨਾ ਡੈਥ ਹੋ ਗਈ ਸੀਗੀ।
ਤੇ ਇਹਦੇ ਘਰ ਵਾਲੀ ਕੁਲਦੀਪ ਕੌਰ ਉੱਥੇ ਗਈ ਹੋਈ ਸੀਗੀ। ਇਹਨੇ ਕਾਲ ਕੂਲ ਕੀਤੀ ਹੋਣੀ, ਇਹਨੇ ਫੋਨ ਨਹੀਂ ਚੱਕਿਆ ਹੈਗਾ। ਜਿੱਦਣ ਡੈਥ ਹੋਈ ਇਹਦੀ 8 ਤਰੀਕ ਨੂੰ, 9 ਤਰੀਕ ਨੂੰ ਉੱਥੇ ਗਿਆ। ਉਹ ਵੀਰੀ ਸੀਗਾ ਉਹਦਾ, ਪੰਜੋਲੀ ਦਾ ਮੁੰਡਾ, ਉਹਦੇ ਮਾਮੇ ਦਾ ਲੜਕਾ, ਉਹਦੇ ਘਰ ਵਾਲੀ ਦਾ। ਉਹ ਜਾ ਕੇ ਉਹਨੂੰ ਬੁਰਾ ਭਲਾ ਬੋਲਿਆ, ਥੱਪੜ ਥੁੱਪੜ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਬਾਅਦ ਦੇ ਵਿੱਚ ਇਹ ਆ ਕੇ ਇਹਨੇ ਆਪਣੇ ਘਰੇ 10 ਤਰੀਕ ਨੂੰ, 10/12 ਨੂੰ ਇੱਕ ਸੁਸਾਈਡ ਨੋਟ ਲਿਖਦਾ ਉਹਦਾ, ਲਿਖਦਾ ਵੀ ਮੈਂ ਤਾਂ ਤੰਗ ਆ ਕੇ ਵੀ ਆਪਣੀ ਉਹ ਬੇਇੱਜ਼ਤੀ ਕਰਤੀ ਮੇਰੀ, ਵੀ ਉਹਦੇ ਕਰਕੇ ਮੈਂ ਆਪਣੀ ਜੀਵਨ ਲੀਲਾ ਖਤਮ ਕਰ ਰਿਹਾ। ਤੇ ਉਹਨੇ ਪੁਆਇਜ਼ਨ ਪੂਜਨ ਖਾ ਲਈ ਸੀਗੀ, ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਸੀਗਾ 23 ਤਰੀਕ ਦਾ, ਤੇ 25 ਤਰੀਕ ਨੂੰ ਉਹਦੀ ਉੱਥੇ ਡੈਥ ਹੋ ਗਈ ਦੌਰਾਨੇ ਇਲਾਜ। ਤੇ ਉਹਦੀ ਇੱਕ ਸੁਸਾਈਡ ਨੋਟ ਦੇ ਆਧਾਰ ਤੇ ਉਹਦੀ ਮਦਰ ਨਛੱਤਰ ਕੌਰ, ਵਾਈਫ ਆਫ ਪ੍ਰਾਗਾ ਸਿੰਘ ਦੇ ਬਿਆਨ ਤੇ ਅਸੀਂ ਉਹਦੇ ਖਿਲਾਫ ਕਾਰਵਾਈ ਕੀਤੀ ਹੈ 108 BNS ਦੇ ਤਹਿਤ। ਬਾਕੀ ਇਨਵੈਸਟੀਗੇਸ਼ਨ ਜਾਰੀ ਹੈ, ਜੋ ਵੀ ਫੈਕਟ ਹੋਣਗੇ ਉਹਦੇ ਹਿਸਾਬ ਨਾਲ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਅੱਗੇ ਕਦਮ ਵਿੱਚ। ਹਾਂਜੀ।
ਗ੍ਰਿਫਤਾਰੀ ਕੋਈ?
ਗ੍ਰਿਫਤਾਰੀ ਫਿਲਹਾਲ ਨਹੀਂ, ਉਹ ਭੱਜਿਆ ਹੋਇਆ ਵੀਰੀ ਜਿਹੜਾ ਪੰਜੋਲੀ ਦਾ ਹੈਗਾ। ਹਾਂਜੀ।
ਧਾਰਾਵਾਂ ਕਿਹੜੀਆਂ ਲੱਗੀਆਂ ਨੇ ਜਿਹੜੀ ਨਾ?
108 BNS, ਉਹਦੇ ਤਹਿਤ ਪਰਚਾ ਦਰਜ ਕੀਤਾ ਸੀ।